ਫਿਰ ਸੁੱਚਾ ਨੰਦ ਨੂੰ ਤੇ ਜਿਹਨੇ ਜ਼ਿਬਾ ਕੀਤੇ ਨੇ ਛੋਟੇ ਸਾਹਿਬਜ਼ਾਦੇ, ਉਹ ਕਹਿੰਦੇ ਤਾਂ ਚੰਡਾਲ ਹੈ, ਜਿਹੜੇ ਨੇ ਭਿਆਨਕ ਕੰਮ ਕੀਤਾ ਹੈ। ਦੇਖੇ ਬਾਲਕ ਕਿਹੋ ਕਰਾਲਾ। ਇਹਨੇ ਇਹ ਦੇਖਿਆ ਹੀ ਨਹੀਂ ਹੈ ਕਿ ਤਾਂ ਛੋਟੇ ਛੋਟੇ ਬੱਚੇ ਨੇ, ਇਹਨਾਂ ਨੂੰ ਤਾਂ ਆਪਾਂ ਜ਼ਿਬਾ ਕਰ ਹੀ ਨਹੀਂ ਸਕਦੇ। ਸਿੱਖ ਸੰਗਤ ਤੇ ਦੂਸਰੀ ਸੰਗਤ ਸਾਰੀ ਹਾਹਾਕਾਰ ਹਾਹਾਕਾਰ ਮੱਚੀ ਪਈ ਹੈ। ਜਾਨੀ ਸਿੱਖ ਸੰਗਤ ਕਰ ਹਾਹਾਕਾਰੇ, ਜਾਨੀ ਤੁਰਕ ਨ ਜਰਾ ਉਪਾਰੇ। ਸਾਰੀ ਸਿੱਖ ਸੰਗਤ ਹੁਣ ਕਹਿ ਰਹੀ ਹੈ ਕਿ ਇਹਨਾਂ ਦੀ ਹੁਣ ਜੜ ਪੱਟੀ ਗਈ, ਅੱਜ ਤੋਂ ਇਹਨਾਂ ਦੀ ਜੜ ਨਹੀਂ ਰਹੇਗੀ, ਇਹਨਾਂ ਦਾ ਰਾਜ ਭਾਗ ਨਹੀਂ ਰਹੇਗਾ। ਜਿਹੜੀਆਂ ਗੱਲਾਂ ਇਹਨਾਂ ਗ੍ਰੰਥਾਂ ਵਿੱਚ ਲਿਖੀਆਂ ਤੁਸੀਂ ਦੇਖਿਆ, ਤੁਰਕਾਂ ਦਾ ਰਾਜ ਮੁੜ ਕੇ ਨਹੀਂ ਆ ਸਕਿਆ। ਜਿਹੜਾ ਔਰੰਗਜ਼ੇਬ ਇਹਨਾਂ ਦਾ ਬਾਦਸ਼ਾਹ ਸੀ, ਜਿਹੜਾ ਸਾਰਾ ਇਹ ਪਾਪ ਕਰਾ ਰਿਹਾ ਸੀ, ਉਹ ਔਰੰਗਜ਼ੇਬ ਦੀ ਸਮਾਧ ਤੇ ਅੱਜ ਔਰੰਗਾਬਾਦ ਦੇ ਵਿੱਚ ਜਾ ਕੇ ਦੇਖਿਓ, ਕੋਈ ਦੀਵਾ ਲਾਉਣ ਵਾਲਾ ਉਹਦੀ ਸਮਾਧ ਤੇ ਨਹੀਂ ਹੈ। ਆ ਪਿੱਛੇ ਜੇ ਉਹਨਾਂ ਦੀ ਕੁੱਲ ਜਿਹੜੀ ਉੱਥੇ ਹੁਣ ਕੰਮ ਕਰਦੀ ਆ, ਉਹ ਦਰਬਾਰ ਸਾਹਿਬ ਚੱਲ ਕੇ ਆਈ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਕੇ ਗਏ ਨੇ। ਉਹ ਕਹਿੰਦੇ ਸਾਤੋਂ ਕੀ ਗਲਤੀ ਹੋਈ ਹੈ, ਸਾਡੇ ਪੁਰਖਾਂ ਨੇ ਗਲਤੀ ਕੀਤੀ, ਪਰ ਉਹਦੀ ਸਜ਼ਾ ਅਸੀਂ ਅੱਜ ਤੱਕ ਭੁਗਤ ਰਹੇ ਹਾਂ। ਅੱਜ ਵੀ ਅਸੀਂ ਗਰੀਬ ਹਾਂ, ਰੋਟੀ ਵੀ ਸਾਨੂੰ ਮੰਗ ਕੇ ਨਸੀਬ ਨਹੀਂ ਹੁੰਦੀ। ਉਹ ਆ ਕੇ ਦਰਬਾਰ ਸਾਹਿਬ ਕਹਿੰਦੇ ਜੀ ਸਾਨੂੰ ਬਖਸ਼ੋ, ਸਾਡੇ ਤੇ ਕਿਰਪਾ ਕਰੋ, ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਹੋ ਕਿ ਸਾਨੂੰ ਬਖਸ਼ ਦੇਣ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹੋ ਸਾਨੂੰ ਬਖਸ਼ ਦੇਣ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕਹੋ ਸਾਨੂੰ ਬਖਸ਼ ਦੇਣ। ਆ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰੰਗਾਬਾਦ ਤੋਂ ਆਏ ਸੀ ਉਹ ਚੱਲ ਕੇ। ਸੋ ਇਸ ਕਰਕੇ ਅੱਜ ਉਹ ਬਾਦਸ਼ਾਹ ਦੀ ਮੜ੍ਹੀ ਤੇ ਕੋਈ ਦੀਵਾ ਜਗਾਉਣ ਵਾਲਾ ਨਹੀਂ। ਜਿਹੜੀਆਂ ਗੱਲਾਂ ਉੱਥੇ ਸੰਗਤ ਕਹਿ